ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜੀ ਚਾਹ ਲਈ ਜਿਹੜਾ ਗਰਮ ਮਸਾਲਾ ਹੁੰਦਾ ਆ ਘਰ ਦਾ, ਆਪਾਂ ਚਾਹ ਮਸਾਲਾ ਬਣਾ ਕੇ ਤਿਆਰ ਕਰਾਂਗੇ। ਉਹਦੇ ਲਈ ਆਪਾਂ ਕੀ ਕੀ ਲਿਆ ਆ, ਉਹ ਤੁਹਾਨੂੰ ਆਪਾਂ ਦੱਸਦੇ ਹਾਂ। ਇਹ ਮਸਾਲਾ ਆ ਜਿਹੜਾ ਬਹੁਤ ਵਧੀਆ ਬਣ ਕੇ ਤਿਆਰ ਹੁੰਦਾ ਤੇ ਚਾਹ ਦਾ ਟੇਸਟ ਆ ਜਿਹੜਾ ਉਹ ਦੁੱਗਣਾ ਕਰ ਦਿੰਦਾ ਹੈ। ਬਹੁਤ ਟੇਸਟੀ ਇਹਦੇ ਨਾਲ ਜਿਹੜੀ ਚਾਹ ਆ ਬਣ ਜਾਂਦੀ ਆ। ਉਹਦੇ ਲਈ ਆਪਾਂ ਇਹ ਇੱਕ ਜੈਫਲ ਲਿਆ ਆ, ਇਹਨੂੰ ਆਪਾਂ ਕੁੱਟ ਲਿਆ ਆ, ਹਲਕਾ ਦਰਦਰਾ ਜਿਹਾ ਕੁੱਟ ਲੈਣਾ ਆ। 10 ਗ੍ਰਾਮ ਲਈਆਂ ਆਪਾਂ ਕਾਲੀਆਂ ਮਿਰਚਾਂ, ਇਹ ਦੋ ਤਿੰਨ ਟੁਕੜੇ ਲਏ ਆਪਾਂ ਦਾਲਚੀਨੀ ਦੇ ਤੇ 10 ਗ੍ਰਾਮ ਹੀ ਆਪਾਂ ਲਏ ਆ ਜੀ ਲੌਂਗ। ਤੇ ਇਹ ਲਈ ਆਪਾਂ ਸੁੰਡ, ਮਤਲਬ ਅਦਰਕ ਜਿਹੜਾ ਸੁੱਕਿਆ ਹੁੰਦਾ ਵਾ, ਉਹ ਲਿਆ ਵਾ, ਉਹਦਾ ਪਾਊਡਰ ਲਿਆ ਵਾ। ਤੇ ਜੇ ਪਾਊਡਰ ਨਹੀਂ ਤਾਂ ਫਿਰ ਤੁਸੀਂ ਸਾਬਤੀ ਲੈ ਕੇ ਵੀ ਇਹਨੂੰ ਪੀਸ ਸਕਦੇ ਹੋ। ਤੇ ਇਹ ਲਈਆਂ ਨੇ ਆਪਾਂ ਹਰੀਆਂ ਇਲਾਇਚੀਆਂ, ਇਹ ਆਪਾਂ 15 ਗ੍ਰਾਮ ਲਈਆਂ ਨੇ ਤੇ ਤਿੰਨ ਲਈਆਂ ਆਪਾਂ ਵੱਡੀਆਂ ਇਲਾਇਚੀਆਂ। ਤੇ ਇਹਨਾਂ ਨੂੰ ਆਪਾਂ ਹੁਣ ਜਿਹੜਾ ਹੈਗਾ ਰੋਸਟ ਕਰਨਾ ਆ। ਉਹਦੇ ਲਈ ਆਪਾਂ ਮੀਡੀਅਮ ਗੈਸ ਦੇ ਉੱਪਰ ਫਰਾਈ ਪੈਨ ਆ ਜਿਹੜਾ ਰੱਖ ਲਿਆ ਆ। ਇਹ ਪਾਤੀਆਂ ਆਪਾਂ ਹਰੀਆਂ ਇਲਾਇਚੀਆਂ, ਵੱਡੀਆਂ ਇਲਾਇਚੀਆਂ, ਕਾਲੀਆਂ ਇਲਾਇਚੀਆਂ, ਮੋਟੀਆਂ ਇਲਾਇਚੀਆਂ ਜਿਹਨੂੰ ਕਹਿੰਦੇ ਆ। ਇਹ ਪਾਤੀਆਂ ਆਪਾਂ ਕਾਲੀਆਂ ਮਿਰਚਾਂ, ਦਾਲਚੀਨੀ ਤੇ ਲੌਂਗ। ਇਹ ਪਾਤਾ ਆਪਾਂ ਜੈਫਲ। ਹੁਣ ਇਹਨਾਂ ਨੂੰ ਆਪਾਂ 1 ਤੋਂ 1.5 ਮਿੰਟ ਲਈ ਇਹਨਾਂ ਨੂੰ ਆਪਾਂ ਜਿਹੜਾ ਇਸੇ ਤਰ੍ਹਾਂ ਹੀ ਮੀਡੀਅਮ ਆਂਚ ਦੇ ਉੱਪਰ, ਮੀਡੀਅਮ ਗੈਸ ਦੇ ਉੱਪਰ ਆਪਾਂ ਇਹਨਾਂ ਨੂੰ ਭੁੰਨ ਲੈਣਾ ਆ। ਇਹਦੇ ਨਾਲ ਜਿਹੜੀ ਇਹਨਾਂ ਦੇ ਵਿੱਚ ਨਮੀ ਹੈ, ਉਹ ਜਿਹੜੀ ਆ ਸੁੱਕ ਜੂਗੀ, ਰੋਸਟ ਹੋ ਜਾਣਗੇ ਤੇ ਆਪਾਂ ਜਦੋਂ ਇਹਨਾਂ ਨੂੰ ਪੀਸਾਂਗੇ ਤਾਂ ਪੀਹਣ ਦੇ ਵਿੱਚ ਆ ਜਿਹੜਾ ਆਪਾਂ ਨੂੰ ਆਸਾਨੀ ਹੋ ਜੂਗੀ ਤੇ ਇਹਨਾਂ ਦਾ ਜਿਹੜਾ ਪਾਊਡਰ ਆ ਵਧੀਆ ਬਣ ਕੇ ਤਿਆਰ ਹੋਊਗਾ। ਸੋ ਇਸ ਲਈ ਆਪਾਂ ਇਹਨਾਂ ਨੂੰ 1 ਤੋਂ 1.5 ਮਿੰਟ ਲਈ ਜਿਹੜਾ ਆ ਪੀਹ ਲੈਣਾ ਆ। ਤੇ ਇਹਨਾਂ ਨੂੰ ਜਦੋਂ ਆਪਾਂ ਭੁੰਨਦੇ ਹਾਂ ਤਾਂ ਇਹਨਾਂ ਦੀ ਖੁਸ਼ਬੂ ਹੈ ਜਿਹੜੀ ਬਹੁਤ ਸੋਹਣੀ ਆਉਂਦੀ ਹੈ, ਬਹੁਤ ਸੋਹਣੀ ਖੁਸ਼ਬੂ ਆਉਣ ਲੱਗ ਜਾਂਦੀ ਹੈ ਜਦੋਂ ਭੁੰਨਦੇ ਆ। ਤੇ ਆਪਾਂ ਨਾ 1.5 ਮਿੰਟ ਹੋ ਗਿਆ ਭੁੰਨਦਿਆਂ ਨੂੰ ਤੇ ਹੁਣ ਆਪਾਂ ਇਹਨਾਂ ਨੂੰ ਪਲੇਟ ਵਿੱਚ ਕੱਢ ਕੇ ਆ ਜਿਹੜਾ ਥੋੜ੍ਹਾ ਜਿਹਾ ਇਹਨਾਂ ਨੂੰ ਠੰਡਾ ਕਰ ਲੈਣਾ ਹੈ, ਕਿਉਂਕਿ ਇਹ ਗਰਮ ਨੇ। ਹਲਕੇ ਜਿਹੇ ਠੰਡੇ ਹੋਣ ਤੋਂ ਬਾਅਦ ਜਦੋਂ ਆਪਾਂ ਇਹਨਾਂ ਨੂੰ ਟੱਚ ਕਰ ਸਕਦੇ ਹੋਈਏ ਤਾਂ ਉਦੋਂ ਆਪਾਂ ਇਹਨਾਂ ਨੂੰ ਜਿਹੜਾ ਆ ਮਿਕਸੀ ਦੇ ਵਿੱਚ ਪਾ ਕੇ ਪੀਸ ਲੈਣਾ ਆ, ਜੱਗ ਦੇ ਵਿੱਚ ਪਾ ਲੈਣਾ ਆ ਤੇ ਇਹਨਾਂ ਨੂੰ ਆਪਾਂ ਜਿਹੜਾ ਪੀਸ ਲੈਣਾ ਆ। ਇਹਨਾਂ ਨੂੰ ਆਪਾਂ ਜ਼ਿਆਦਾ ਨਹੀਂ ਪੀਸਣਾ ਹੈਗਾ, ਆਪਾਂ ਇਹਨਾਂ ਦਾ ਦਰਦਰਾ ਜਿਹਾ ਇਹਨਾਂ ਨੂੰ ਪੀਸ ਲੈਣਾ ਆ। ਤੇ ਹੁਣ ਇਹਦੇ ਵਿੱਚ ਜਿਹੜੀ ਆਪਾਂ ਸੁੰਡ ਲਈ ਆ, ਉਹ ਆਪਾਂ ਇਹਦੇ ਵਿੱਚ ਪਾ ਦੇਣੀ ਆ। ਸੁੰਡ ਦਾ ਪਾਊਡਰ ਜਿਹੜਾ ਲਿਆ ਆ, ਇਹ ਵੀ ਆਪਾਂ 10 ਗ੍ਰਾਮ ਹੀ ਲਿਆ ਵਾ, ਇਹ ਆਪਾਂ ਵਿੱਚ ਪਾ ਦੇਣਾ। ਇਲਾਇਚੀਆਂ ਦੀ ਮਾਤਰਾ ਤੁਸੀਂ ਚਾਹੋ ਤਾਂ ਵੱਧ ਵੀ ਲੈ ਸਕਦੇ ਹੋ। ਤੇ ਹੁਣ ਇਹ ਤਾਂ ਆਪਾਂ ਦੁਬਾਰਾ ਪੀਸ ਲਿਆ ਤੇ ਹੁਣ ਤੁਸੀਂ ਦੇਖ ਸਕਦੇ ਹੋ ਬਿਲਕੁਲ ਇਹਦਾ ਪਾਊਡਰ ਜਿਹੜਾ ਬਣ ਕੇ ਤਿਆਰ ਹੋ ਗਿਆ ਹੈ ਤੇ ਸੁੰਡ ਵੀ ਇਹਦੇ ਵਿੱਚ ਚੰਗੀ ਤਰ੍ਹਾਂ ਰਲ ਚੁੱਕੀ ਆ।
ਤੇ ਹੁਣ ਆਪਾਂ ਇਹਨੂੰ ਇੱਕ ਬਾਉਲ ਦੇ ਵਿੱਚ ਕੱਢ ਕੇ ਤਿਆਰ ਰੱਖ ਲੈਂਦੇ ਹਾਂ ਤੇ ਇਹਨੂੰ ਆਪਾਂ ਜਿੰਨਾ ਚਿਰ ਚਾਹੇ ਮਰਜ਼ੀ ਆਪਾਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹਾਂ। ਏਅਰ ਟਾਈਟ ਕੰਟੇਨਰ ਦੇ ਵਿੱਚ ਆਪਾਂ ਇਹਨੂੰ ਸਟੋਰ ਕਰਕੇ ਰੱਖਣਾ ਆ ਤਾਂ ਕਿ ਇਹ ਸਲਾਬ ਨਾ ਫੜੇ ਤੇ ਕਾਫੀ ਲੰਮਾ ਸਮਾਂ ਕੱਢ ਜਾਂਦਾ ਆ ਮਸਾਲਾ। ਤੇ ਜਦੋਂ ਵੀ ਚਾਹ ਬਣਾਉਣੀ ਆ ਤਾਂ ਇਹਦਾ ਜਿਹੜਾ ਚੌਥਾ ਹਿੱਸਾ ਚਮਚ ਦਾ ਹੁੰਦਾ ਆ ਮਸਾਲਾ, ਆਪਾਂ ਚਾਹ ਦੇ ਵਿੱਚ ਪਾ ਲੈਣਾ ਆ ਤੇ ਇਸ ਤਰ੍ਹਾਂ ਚਾਹ ਜਿਹੜੀ ਬਹੁਤ ਜ਼ਿਆਦਾ ਟੇਸਟੀ ਬਣੂਗੀ ਤੇ ਬਹੁਤ ਵਧੀਆ ਚਾਹ ਦੇ ਵਿੱਚੋਂ ਖੁਸ਼ਬੂ ਆਊਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ।